ਕਾਕਾ ਤੇ ਮਨਜੀਤ ਆਪਣਾ ਇੰਜੋਏ ਕਰ ਰਹੇ ਸੀ, ਸੰਧੂ ਹੋਰੀ ਆਪਣਾ। ਪ੍ਰੀਤੀ ਨੇ ਨਿੱਕੀ ਨਾਲ ਗੱਲ ਕਰਨ ਤੋਂ ਬਾਅਦ ਮਨਜੀਤ ਨੂੰ ਹੈਲੋ ਲਿਖ ਕੇ ਮੈਸੇਜ ਕਰ ਦਿੱਤਾ, ਜੋ ਮਨਜੀਤ ਨੇ ਨਾਲ ਦੀ ਨਾਲ ਹੈਲੋ ਦਾ ਰਿਪਲਾਈ ਕਰ ਦਿੱਤਾ ਤੇ ਫਿਰ ਇੱਕ ਦੂਜੇ ਦਾ ਹਾਲ ਚਾਲ ਪੁੱਛਣ ਲੱਗੇ। ਪ੍ਰੀਤੀ ਨੇ ਕਿਹਾ ਕਿ ਉਹ ਕਿੱਥੇ ਹੈ, ਤਾਂ ਮਨਜੀਤ ਨੇ ਕਿਹਾ ਕਿ ਖੇਤ ਹਾਂ, ਕਾਕੇ ਨਾਲ ਰੋਟੀ ਦੇਣ ਲਈ ਆਇਆ ਸੀ। ਤਾਂ ਪ੍ਰੀਤੀ ਕਹਿੰਦੀ, ਉਹ ਤਾਂ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਆਇਆਂ ਨੂੰ, ਹਾਲੇ ਇੱਥੇ ਹੀ ਬੈਠੇ ਕੀ ਕਰ ਰਹੇ ਹੋ ਤੁਸੀਂ? ਤਾਂ ਮਨਜੀਤ ਕਹਿੰਦਾ, ਤੈਨੂੰ ਕਿਵੇਂ ਪਤਾ ਵੀ ਸਾਨੂੰ ਕਾਫੀ ਟਾਈਮ ਹੋ ਗਿਆ ਆਇਆਂ ਨੂੰ? ਤਾਂ ਪ੍ਰੀਤੀ ਕਹਿੰਦੀ, ਐਵੇਂ ਹੀ ਪਤਾ ਲਗਾ ਲਈਦਾ ਅਸੀਂ ਤਾਂ। ਮਨਜੀਤ ਹੱਸਦਾ ਹੋਇਆ ਕਹਿੰਦਾ, ਉਹ ਅੱਛਾ ਜੀ, ਸਾਡੀ ਜਸੂਸੀ ਹੋ ਰਹੀ ਹੈ ਕਿ ਅਸੀਂ ਕਿਹੜੇ ਵੇਲੇ ਕਿੱਥੇ ਜਾਂਦੇ ਹਾਂ। ਪ੍ਰੀਤੀ ਵੀ ਹੱਸਦੇ ਹੋਈ ਕਹਿੰਦੀ ਹੈ, ਹਾਂਜੀ, ਹੁਣ ਇੰਨਾ ਕੁ ਤਾਂ ਹੱਕ ਮੇਰਾ ਬਣਦਾ ਹੀ ਹੈ ਤੁਹਾਡੇ ਤੇ, ਫਿਰ ਵੀ ਮੈਂ ਤੁਹਾਨੂੰ ਪਿਆਰ ਕਰਦੀ ਹਾਂ। ਮਨਜੀਤ ਇਹ ਮੈਸੇਜ ਪੜ੍ਹ ਖੁਸ਼ ਹੋ ਜਾਂਦਾ ਹੈ ਕਿ ਪ੍ਰੀਤੀ ਉਸ ਨੂੰ ਪਿਆਰ ਕਰਦੀ ਹੈ, ਪਰ ਬਾਅਦ 'ਚ ਪ੍ਰੀਤੀ ਵੇਖਦੀ ਹੈ ਕਿ ਇਹ ਕੀ ਲਿਖ ਹੋ ਗਿਆ ਮੇਰੇ ਤੋਂ। ਚਾਅ ਚਾਅ ਨਾਲ ਉਹ ਆਪਣੇ ਆਪ ਨੂੰ ਪਾਗਲ ਕਹਿਣ ਲੱਗਦੀ ਹੈ। ਉਧਰ ਮਨਜੀਤ ਮੈਸੇਜ ਦਾ ਰਿਪਲਾਈ ਕਰਦਾ, ਅੱਛਾ ਜੀ, ਪਿਆਰ ਹੋ ਗਿਆ ਤੁਹਾਨੂੰ ਸਾਡੇ ਨਾਲ। ਤਾਂ ਪ੍ਰੀਤੀ ਸੰਗਦੀ ਹੋਈ ਫੋਨ ਰੱਖ ਦਿੰਦੀ ਹੈ ਤੇ ਮੁੜ ਕੇ ਕੋਈ ਜਵਾਬ ਨਹੀਂ ਦਿੰਦੀ ਮੈਸੇਜ ਦਾ। ਮਨਜੀਤ ਵੀ ਰੱਖ ਦਿੰਦਾ ਹੈ ਫੋਨ ਤੇ ਮਨ ਹੀ ਮਨ ਬਹੁਤ ਖੁਸ਼ ਹੁੰਦਾ ਹੈ ਕਿ ਜਿਵੇਂ ਉਹ ਪ੍ਰੀਤੀ ਨੂੰ ਪਿਆਰ ਕਰਦਾ ਹੈ, ਪ੍ਰੀਤੀ ਵੀ ਉਸ ਨੂੰ ਪਿਆਰ ਕਰਦੀ ਹੈ। ਤਾਂ ਉਹ ਖੁਸ਼ੀ 'ਚ ਕਾਕੇ ਨੂੰ ਜੱਫੀ ਪਾ ਲੈਂਦਾ। ਕਾਕਾ ਕਹਿੰਦਾ, ਕੀ ਹੋ ਗਿਆ ਤੈਨੂੰ ਯਾਰ, ਕਿਤੇ ਜ਼ਿਆਦਾ ਤਾਂ ਨਹੀਂ ਚੜ੍ਹ ਗਈ ਤੈਨੂੰ? ਤਾਂ ਮਨਜੀਤ ਹੱਸਦਾ ਹੋਇਆ ਕਹਿੰਦਾ, ਨਹੀਂ ਓਏ, ਅੱਜ ਮੈਂ ਬਹੁਤ ਖੁਸ਼ ਹਾਂ ਯਾਰ। ਤਾਂ ਕਾਕਾ ਕਹਿੰਦਾ, ਕੀ ਲੱਭ ਗਿਆ ਤੈਨੂੰ ਬੈਠੇ ਬੈਠੇ ਨੂੰ ਜਿਹੜਾ ਇੰਨਾ ਖੁਸ਼ ਹੋ ਗਿਆ? ਤਾਂ ਮਨਜੀਤ ਕਹਿੰਦਾ, ਯਾਰ ਇੱਦਾਂ ਲੱਗਦਾ ਜਿਵੇਂ ਮੈਨੂੰ ਕੋਈ ਜਹਾਨ ਦੀ ਵੱਖਰੀ ਹੀ ਖੁਸ਼ੀ ਮਿਲ ਗਈ ਹੈ। ਹਰ ਚੀਜ਼ ਹੁਣ ਆਪਣੀ ਆਪਣੀ ਲੱਗਦੀ ਹੈ, ਦਿਲ ਕਰਦਾ ਉੱਡ ਕੇ ਬਸ ਹੁਣੇ ਹੀ ਸੱਜਣਾ ਕੋਲ ਚਲਾ ਜਾਵਾਂ। ਤੇ ਮੈਂ ਤੇ ਬਸ ਉਹੀ ਇੱਕ ਦੂਜੇ ਦੇ ਸਾਹਮਣੇ ਬੈਠੇ ਹੋਈਏ ਤੇ ਇਹ ਚੰਨ ਚਾਨਣੀ ਰਾਤ ਵਿੱਚ ਇੱਕ ਦੂਜੇ ਦਾ ਹੱਥ ਫੜ, ਇਹ ਰਾਤ ਕਦੇ ਨਾ ਮੁੱਕੇ। ਤਾਂ ਕਾਕਾ ਮਨਜੀਤ ਨੂੰ ਹਿਲਾ ਕੇ ਕਹਿੰਦਾ, ਕਿਹੜੇ ਸੱਜਣ, ਕਿਹੜੀਆਂ ਰਾਤਾਂ ਦੀ ਗੱਲ ਕਰੀ ਜਾਨਾ? ਤਾਂ ਮਨਜੀਤ ਸੁਪਨਿਆਂ ਚੋਂ ਬਾਹਰ ਆਉਂਦਾ ਹੋਇਆ ਸੋਚਦਾ, ਉਹ ਤੇਰੀ, ਮੈਂ ਇਹ ਕੀ ਬੋਲ ਗਿਆ ਇਹਦੇ ਸਾਹਮਣੇ। ਤਾਂ ਮਨਜੀਤ ਕਹਿੰਦਾ, ਕੁਛ ਨਹੀਂ, ਕੁਛ ਨਹੀਂ, ਬਸ ਐਵੇਂ ਹੀ। ਤਾਂ ਕਾਕਾ, ਐਵੇਂ ਤਾਂ ਕਾਹਨੂੰ ਪੁੱਤ, ਹੁਣ ਗੱਲ ਦੱਸ ਕਿਹੜੇ ਸੱਜਣਾ ਦੀ ਗੱਲ ਕਰ ਰਿਹਾ ਸੀ? ਮੈਂ ਵੀ ਸੋਚਾਂ ਸਾਲਾ ਪਤਾ ਨਹੀਂ ਕਦੋਂ ਦਾ ਫੋਨ ਤੇ ਠੁੰਗਾਂ ਜਿਹੀਆਂ ਮਾਰੀ ਜਾਂਦਾ, ਪਤਾ ਨਹੀਂ ਕੀ ਕਰ ਰਿਹਾ, ਹੁਣ ਪਤਾ ਲੱਗਾ ਕਿ ਇਹਦੇ ਵਿੱਚ ਤਾਂ ਕੇਵਲ ਕੋਈ ਸੱਜਣ ਲੁਕਾਈ ਬੈਠਾ, ਦੱਸ ਹੁਣ ਜਲਦੀ। ਤਾਂ ਮਨਜੀਤ ਫਿਰ ਇਨਕਾਰ ਕਰ ਦਿੰਦਾ ਹੈ। ਤਾਂ ਕਾਕਾ ਉਸਦਾ ਫੋਨ ਖੋਹਣ ਲੱਗਦਾ ਹੈ। ਮਨਜੀਤ ਕਹਿੰਦਾ, ਚੰਗਾ ਚੰਗਾ ਦੱਸਦਾ ਹਾਂ, ਪਹਿਲਾਂ ਵਾਅਦਾ ਕਰ ਕਿਸੇ ਕੋਲ ਗੱਲ ਨਹੀਂ ਕਰੇਂਗਾ। ਤਾਂ ਕਾਕਾ ਕਹਿੰਦਾ, ਪਹਿਲੇ ਕਦੇ ਕੀਤੀ ਹੈ ਤੇਰੀ ਕੋਈ ਗੱਲ ਕਿਸੇ ਕੋਲ? ਤਾਂ ਮਨਜੀਤ ਕਹਿੰਦਾ, ਹਾਂ ਯਾਰ ਕਾਕੇ, ਉਹ ਪ੍ਰੀਤੀ ਨਹੀਂ ਆਈ ਸੀ ਆਪਣੇ ਘਰ, ਨਿੱਕੀ ਦੀ ਸਹੇਲੀ ਜਿਹੜੀ? ਕਾਕਾ, ਹਮ ਆਈ ਸੀ। ਫਿਰ ਤਾਂ ਮਨਜੀਤ ਕਹਿੰਦਾ, ਯਾਰ ਉਹ ਮੈਨੂੰ ਬੜੀ ਚੰਗੀ ਲੱਗੀ, ਮੈਨੂੰ ਤਾਂ ਪਹਿਲੀ ਨਜ਼ਰੇ ਹੀ ਉਹਦੇ ਨਾਲ ਪਿਆਰ ਹੋ ਗਿਆ ਸੀ। ਤਾਂ ਕਾਕਾ ਕਹਿੰਦਾ, ਬੱਲੇ ਵੀ, ਪਿਆਰ ਵੀ ਹੋ ਗਿਆ ਤੁਹਾਨੂੰ ਤੇ ਸਾਨੂੰ ਕੁਛ ਪਤਾ ਵੀ ਨਹੀਂ। ਤਾਂ ਮਨਜੀਤ ਹੱਸਦਾ ਹੋਇਆ ਕਹਿਣ ਲੱਗਾ, ਉਹ ਵੀ ਹੁਣ ਗੱਲ ਕਰਦੀ ਕਰਦੀ ਮੈਨੂੰ ਇਜ਼ਹਾਰ ਕਰ ਗਈ। ਤਾਂ ਕਾਕਾ, ਇੱਕ ਮਿੰਟ, ਇੱਕ ਮਿੰਟ, ਤੁਸੀਂ ਨੰਬਰ ਵੀ ਬਦਲ ਲਏ, ਵਾਹ ਜੀ ਵਾਹ, ਤੇ ਸਾਲਾ ਸਾਨੂੰ ਕੁਛ ਪਤਾ ਹੀ ਨਹੀਂ, ਕਮਾਲ ਹੈ ਬਾਈ ਆਸ਼ਕਾਂ ਦੀ। ਮਨਜੀਤ ਹੱਸਦਾ ਹੋਇਆ ਕਹਿਣ ਲੱਗਦਾ, ਹੁਣ ਤੂੰ ਅੱਗੇ ਗੱਲ ਪੂਰੀ ਸੁਣਨੀ ਆ ਜਾਂ ਮੈਂ ਜਾਵਾਂ?
ਫਿਰ ਤਾਂ ਕਾਕਾ ਬੋਲ ਕਹਿੰਦਾ, ਬੋਲ ਵੀ ਬੋਲ, ਹੋਰ ਕੀ ਕੀ ਕੱਢੇਂਗਾ ਬਾਹਰ ਨਵੇਂ ਸੱਪ। ਤਾਂ ਮਨਜੀਤ ਹੱਸਦਾ ਹੋਇਆ ਬੋਲਦਾ ਹੈ ਕਿ ਉਹ ਤਾਂ ਉਸੇ ਨੇ ਮੈਸੇਜ ਕੀਤਾ ਸੀ, ਪਹਿਲਾਂ ਸ਼ਾਇਦ ਨਿੱਕੀ ਤੋਂ ਨੰਬਰ ਲਿਆ ਹੋਵੇ। ਤਾਂ ਕਾਕਾ ਫੇਰ ਵਿੱਚੇ ਬੋਲ ਪੈਂਦਾ, ਉਹ ਤੇਰੀ ਅੱਛਾ ਜੀ, ਮਤਲਬ ਦੋਵਾਂ ਪਾਸਿਆਂ ਤੋਂ ਪੂਰੀ ਗੱਲਬਾਤ ਆ, ਦੋਵੇਂ ਹੀ ਤਿਆਰ ਹੋਏ ਬੈਠੇ ਨੇ। ਹਲੇ ਉਹ ਇੱਦਾਂ ਹੀ ਗੱਲਾਂ ਕਰ ਰਹੇ ਸੀ ਕਿ ਜਾਗਰ ਤੇ ਕੈਲਾ ਆ ਜਾਂਦੇ ਨੇ। ਕੈਲਾ ਬੋਲਦਾ, ਉਹ ਭਤੀਜ ਤੁਸੀਂ ਬੈਠੇ ਹੀ ਹੋ ਹਲੇ, ਤੁਹਾਡੇ ਬਾਪੂ ਤਾਂ ਚਲੇ ਗਏ ਕਦੋਂ ਦੇ ਰੋਟੀ ਖਾ ਕੇ। ਤਾਂ ਕਾਕਾ ਕਹਿੰਦਾ, ਹਾਂ ਚਾਚੇ, ਅਸੀਂ ਵੀ ਚੱਲੇ ਸੀ ਬਸ ਆ ਮਨਜੀਤ ਦੀ ਗੱਲ ਸੁਣ ਰਿਹਾ ਸੀ ਕੋਈ। ਤਾਂ ਜਾਗਰ ਨਸ਼ੇ ਦੇ ਲੋਰ 'ਚ ਬੋਲਦਾ, ਓਏ ਮੈਂ ਤੁਹਾਡੇ ਕੋਲੋਂ ਕੋਈ ਪਿਆਰ ਵਿਆਰ ਦੀ ਗੱਲ ਸੁਣੀ ਸੀ, ਕਿਹੜਾ ਕਰ ਰਿਹਾ ਸੀ ਤੇ ਕਿਹਨੂੰ ਹੋ ਗਿਆ ਪਿਆਰ? ਤਾਂ ਕਾਕਾ ਕਹਿੰਦਾ, ਆ ਮਨਜੀਤ ਨੂੰ ਹੋਇਆ ਪਿਆਰ। ਤਾਂ ਜਾਗਰ ਅਸ਼ਕੇ ਮਨਜੀਤ ਤੇ ਪਿਆਰ ਹੋ ਗਿਆ ਤੈਨੂੰ? ਜਾਗਰ ਆਪਣੀ ਗੱਲ ਸੁਣਾਉਂਦਾ ਬੋਲਦਾ, ਮੈਨੂੰ ਵੀ ਹੋਇਆ ਸੀ ਪਿਆਰ, ਭੈਣ ਦੇ ਨੇ ਬਹੁਤ ਹੱਡ ਪੋਲੇ ਕਰਾਏ ਮੇਰੇ ਤਾਂ। ਕੈਲਾ ਕਹਿੰਦਾ, ਸਾਲਾ ਪਿਆਰ ਦਾ ਉਹ ਪਿਆਰ ਥੋੜ੍ਹਾ ਸੀ, ਉਹ ਤਾਂ ਠਰਕਪੁਣਾ ਸੀ ਤੇਰਾ, ਜਿਸ ਕਰਕੇ ਹਰ ਦੂਏ ਦਿਨ ਛਿੱਤਰ ਪੋਲਾ ਹੋਇਆ ਰਹਿੰਦਾ ਸੀ ਤੇਰਾ। ਫਿਰ ਤਾਂ ਜਾਗਰਾ ਮਹੀਨਾ ਮਹੀਨਾ ਸਾਨੂੰ ਵੀ ਜਲੇਬੀਆਂ ਨੂੰ ਤਰਸਣਾ ਪੈਂਦਾ ਸੀ। ਤੇ ਇਹ ਗੱਲ ਸੁਣ ਸਾਰੇ ਹੱਸਣ ਲੱਗ ਜਾਂਦੇ ਨੇ। ਜਾਗਰ ਕਹਿੰਦਾ, ਕੈਲਿਆ ਆਪਦਾ ਟਾਈਮ ਭੁੱਲ ਗਿਆ ਜਦੋਂ ਤੇਰੀ ਪਿੰਡ ਦੀਆਂ ਤੀਵੀਆਂ ਨੇ ਤੇ ਸਪੈਸ਼ਲ ਆ ਮਨਜੀਤੇ ਦੀ ਬੇਬੇ ਭਾਨੋ ਨੇ ਖੂਹ 'ਤੇ ਛਿੱਤਰ ਪਰੇਡ ਕੀਤੀ ਸੀ, ਉਦੋਂ ਤਾਂ ਕੰਜਰਾ ਚਾਦਰਾਂ ਤੇ ਜੁੱਤੀ ਵੀ ਸਿੱਟ ਕੇ ਭੱਜ ਗਿਆ ਸੀ। ਜਾਗਰ ਦੀ ਗੱਲ ਸੁਣ ਫੇਰ ਸਾਰੇ ਹੱਸਣ ਲੱਗੇ। ਕੈਲਾ ਕਹਿੰਦਾ, ਚੁੱਪ ਕਰ ਓਏ, ਕਿਉਂ ਜਵਾਕਾਂ ਸਾਹਮਣੇ ਪੱਟੀ ਮੇਜ਼ ਕਰੀ ਜਾਨਾ, ਚੱਲ ਚੱਲੀਏ ਆਪਾਂ ਹੁਣ ਘਰਾਂ ਨੂੰ, ਇਹ ਨਿਆਣੇ ਆਪੇ ਆ ਜਾਣਗੇ ਘਰ ਨੂੰ ਬਾਅਦ 'ਚ। ਤਾਂ ਕਾਕਾ ਹੱਸਦਾ ਹੋਇਆ ਕਹਿੰਦਾ, ਕੋਈ ਨਾ ਚਾਚੀ, ਅਸੀਂ ਵੀ ਚੱਲਦੇ ਹਾਂ ਨਾਲ ਹੀ। ਮਨਜੀਤੇ ਵੱਲ ਵੇਖ ਕਹਿੰਦਾ, ਕੋਈ ਨਾ ਤੇਰੇ ਨਾਲ ਬਾਅਦ 'ਚ ਗੱਲ ਕਰਦਾ ਪੁੱਤ। ਤਾਂ ਮਨਜੀਤ ਹੱਸਣ ਲੱਗਦਾ। ਫਿਰ ਸਾਰੇ ਘਰਾਂ ਨੂੰ ਤੁਰ ਪੈਂਦੇ ਨੇ। ਦਲੀਪੇ ਨੂੰ ਘਰ ਆਏ ਨੂੰ ਜਦੋਂ ਭਾਨੋ ਕਹਿੰਦੀ ਕਿ ਆ ਗਏ ਜੀ ਤੁਸੀਂ, ਬੈਠੋ ਮੈਂ ਰੋਟੀ ਬਣਾ ਕੇ ਲਿਆਂਦੀ ਹਾਂ, ਮੈਂ ਸੋਚਿਆ ਜਦੋਂ ਆਓਗੇ ਉਦੋਂ ਹੀ ਗਰਮ ਗਰਮ ਲਾ ਦੇਵਾਂਗੀ। ਤਾਂ ਦਲੀਪਾ ਕਹਿੰਦਾ, ਰਹਿਣ ਦੇ ਭਾਨੋ ਰੋਟੀ ਨੂੰ, ਉਹ ਤਾਂ ਸੰਧੂ ਨੇ ਘਰੋਂ ਹੀ ਮੰਗਵਾ ਲਈ ਸੀ ਸਭ ਵਾਸਤੇ, ਉੱਥੇ ਹੀ ਕਾਕੇ ਤੇ ਮਨਜੀਤ ਫੜਾ ਆਇਆ ਸੀ। ਤਾਂ ਭਾਨੋ ਕਹਿੰਦੀ, ਅੱਛਾ ਮਨਜੀਤ ਵੀ ਉੱਧਰ ਹੀ ਆ? ਦਲੀਪਾ ਕਹਿੰਦਾ, ਹੋਰ ਉਹਨੇ ਕਿੱਥੇ ਜਾਣਾ ਹੁੰਦਾ, ਕਾਕੇ ਨਾਲ ਹੀ ਤਾਂ ਰਹਿੰਦਾ ਸਾਰਾ ਦਿਨ। ਭਾਨੋ ਹਾਂ ਦਾ ਹੁੰਗਾਰਾ ਭਰਦੀ ਹੋਈ ਕਹਿੰਦੀ ਹੈ ਕਿ ਦੱਸਿਆ ਉਹਨੇ ਕਿ ਘਰੇ ਆਏਗਾ ਜਾਂ ਨਹੀਂ? ਤਾਂ ਦਲੀਪਾ ਕਹਿੰਦਾ, ਨਹੀਂ ਮੈਂ ਤਾਂ ਪੁੱਛਿਆ ਨਹੀਂ, ਨਾ ਹੀ ਉਸਨੇ ਦੱਸਿਆ ਕੋਈ ਨਾ, ਜੇ ਚਿੱਤ ਕਰਿਆ ਤਾਂ ਆ ਜਾਓ, ਨਹੀਂ ਤੇ ਉੱਧਰ ਹੀ ਸੌ ਜਾਓ, ਇੱਧਰ ਕੀ ਤੇ ਉੱਧਰ ਕੀ, ਇੱਕੋ ਹੀ ਗੱਲ ਆ। ਤਾਂ ਭਾਨੋ ਵੀ ਹਾਂਜੀ ਠੀਕ ਹੈ ਨਾਲ ਹੀ ਕਹਿ ਦਿੰਦੀ ਹੈ ਕਿ ਜੇ ਗੱਲ ਕਰਨੀ ਸੀ ਸੰਧੂ ਨੇ ਜਿਹੜਾ ਤੁਹਾਨੂੰ ਸੁਨੇਹਾ ਘੱਲਿਆ ਸੀ ਉਸ ਮਿਲਣ ਦਾ। ਤਾਂ ਦਲੀਪਾ ਮੰਜੇ 'ਤੇ ਪੈਂਦਾ ਹੋਇਆ ਬੋਲਦਾ, ਉਹ ਕੁਛ ਨਹੀਂ, ਕਿਸੇ ਕੋਲੋਂ ਪਤਾ ਲੱਗਿਆ ਹੋਣਾ। ਕਿਸੇ ਕੋਲੋਂ ਕੀ ਆ, ਆਪਣੇ ਮਨਜੀਤ ਨੇ ਕਦੇ ਕਾਕੇ ਕੋਲ ਗੱਲ ਕਰੀ ਹੋਣੀ ਆਪਣੇ ਪਿੰਡ ਵਾਪਸ ਜਾਣ ਦੀ, ਤਾਂ ਕਾਕੇ ਨੇ ਆਪਣੇ ਬਾਪੂ ਕੋਲ ਕਰ ਦਿੱਤੀ ਹੋਣੀ। ਬਸ ਉਹੀ ਉਹ ਆਖਦਾ ਸੀ ਵੀ ਬਹੁਤ ਵਧੀਆ ਸੋਚ ਆਪਣੇ ਪੁੱਤਰ ਦੀ, ਜਿਹੜਾ ਪਿੰਡ ਵਾਪਸ ਜਾ ਕੇ ਪਿੰਡ ਦੇ ਵਿਕਾਸ ਦੀਆਂ ਗੱਲਾਂ ਕਰਦਾ ਤੇ ਆਪਣੀ ਖੇਤੀਬਾੜੀ ਆਪ ਸਾਂਭਣ ਨੂੰ ਕਹਿੰਦਾ ਕਹਿ ਰਿਹਾ ਸੀ ਕਿ ਕਿਸੇ ਵੀ ਚੀਜ਼ ਦੀ ਲੋੜ ਹੋਵੇ ਬੇਝਿਜਕ ਹੋ ਕੇ ਮੰਗ ਲਵੀਂ, ਅੱਧੀ ਰਾਤ ਵੇਲੇ ਵੀ ਹਾਜ਼ਰ ਕਰ ਦੇਵਾਂਗੇ।
ਹਾਂ ਕਹਿੰਦੀ ਹੋਈ ਭਾਨੋ ਬੋਲਣ ਲੱਗਦੀ ਹੈ, ਹਾਂਜੀ ਮੈਨੂੰ ਪਤਾ ਉਹ ਸਾਡਾ ਕਿੰਨਾ ਖਿਆਲ ਰੱਖਦੇ ਨੇ ਤੇ ਮਨਜੀਤ ਵੀ ਕਦੇ ਉਹਨਾਂ ਨੇ ਬੇਗਾਨਾ ਨਹੀਂ ਸਮਝਿਆ, ਹਮੇਸ਼ਾ ਆਪਣੇ ਕਾਕੇ ਵਾਂਗ ਹੀ ਰੱਖਿਆ ਉਸਨੂੰ। ਜੇ ਉਹਨਾਂ ਕਿਹਾ ਤਾਂ ਹਮੇਸ਼ਾ ਹੀ ਸਾਡਾ ਸਾਥ ਦੇਣਗੇ, ਫਿਰ ਭਾਵੇਂ ਅਸੀਂ ਇੱਥੇ ਰਹੀਏ ਜਾਂ ਆਪਣੇ ਪਿੰਡ ਰਹੀਏ। ਤਾਂ ਭਾਨੋ ਫਿਰ ਕਹਿੰਦੀ, ਹਾਂਜੀ ਸੱਚ ਮੈਨੂੰ ਇੱਕ ਗੱਲ ਯਾਦ ਆਈ ਹੈ ਮਨਜੀਤ ਬਾਰੇ, ਆਪਾਂ ਵੀ ਮਨਜੀਤ ਲਈ ਕੁੜੀ ਨਾ ਲੱਭ ਲਈਏ। ਹੁਣ ਮੇਰਾ ਦਿਲ ਕਰਦਾ ਆਪਾਂ ਆਪਣੇ ਮਨਜੀਤ ਦਾ ਵਿਆਹ ਕਰ ਦਈਏ। ਹੱਲੇ ਉਹ ਗੱਲਾਂ ਹੀ ਕਰ ਰਹੇ ਸੀ ਕਿ ਵਿਆਹ ਦੀਆਂ ਕਿ ਮਨਜੀਤ ਵੀ ਆ ਜਾਂਦਾ ਤੇ ਆਉਣ ਸਾਰ ਹੀ ਕਹਿੰਦਾ, ਬੇਬੇ ਮੈਂ ਹੱਲੇ ਵਿਆਹ ਨਹੀਂ ਕਰਾਉਣਾ, ਪਹਿਲਾਂ ਪਿੰਡ ਜਾ ਕੇ ਕੋਠੀ ਪਾਉਣੀ, ਪਿੰਡ ਦੇ ਥੋੜ੍ਹੇ ਬਹੁਤੇ ਕੰਮ ਸਵਾਰਾਂਗੇ, ਫਿਰ ਆਪ ਸਟੈਂਡ ਹੋਣਾ, ਫਿਰ ਸੋਚਾਂਗੇ ਵਿਆਹ ਬਾਰੇ। ਕਾਕਾ ਹਰਮਨ ਨੂੰ ਸਤਿ ਸ਼੍ਰੀ ਅਕਾਲ ਜੀ ਕਹਿ ਕੇ ਮੈਸੇਜ ਭੇਜਦਾ ਤਾਂ ਹਰਮਨ ਵੀ ਜਦੇ ਹੀ ਮੈਸੇਜ ਪੜ੍ਹ ਕੇ ਸਤਿ ਸ਼੍ਰੀ ਅਕਾਲ ਕਹਿ ਕੇ ਜਵਾਬ ਦਿੰਦੀ ਹੈ। ਫਿਰ ਉਹ ਕਾਫੀ ਟਾਈਮ ਹੋਰ ਗੱਲਾਂ ਕਰਦੇ ਰਹਿੰਦੇ ਨੇ। ਅੱਜ ਕਾਕੇ ਨੂੰ ਲੱਗਦਾ ਕਿ ਹਰਮਨ ਕੁਛ ਉਦਾਸ ਜਿਹੀ ਜਾਪ ਰਹੀ ਹੈ ਤਾਂ ਉਹ ਮੈਸੇਜ ਲਿਖ ਪੁੱਛਦਾ ਹੈ, ਹਰਮਨ ਜੀ ਕੀ ਗੱਲ ਹੈ, ਮੈਨੂੰ ਜਾਪ ਰਿਹਾ ਤੁਸੀਂ ਉਦਾਸ ਜਿਹੇ ਹੋ, ਕੋਈ ਗੱਲ ਹੈ ਜੋ ਤੁਹਾਨੂੰ ਪਰੇਸ਼ਾਨ ਕਰ ਰਹੀ ਹੈ, ਜੇ ਤੁਸੀਂ ਚਾਹੋ ਤਾਂ ਦੱਸ ਸਕਦੇ ਹੋ। ਤਾਂ ਹਰਮਨ ਕਹਿੰਦੀ ਹੈ, ਹਾਂ ਤੁਹਾਨੂੰ ਯਾਦ ਹੈ ਨਾ ਆਪਾਂ ਉਸ ਦਿਨ ਜਦ ਗੱਲ ਕਰ ਰਹੇ ਸੀ ਤਾਂ ਮੈਂ ਇੱਕਦਮ ਫੋਨ ਰੱਖ ਦਿੱਤਾ ਸੀ ਤੇ ਕਿੰਨਾ ਟਾਈਮ ਕੋਈ ਰਿਪਲਾਈ ਨਹੀਂ ਕੀਤਾ ਸੀ। ਤਾਂ ਕਾਕਾ ਕਹਿੰਦਾ, ਹਾਂਜੀ ਯਾਦ ਹੈ, ਜਿਸ ਦਿਨ ਤੁਹਾਡੇ ਮੰਮੀ ਜੀ ਰੂਮ 'ਚ ਆ ਗਏ ਸੀ। ਹਰਮਨ ਨੇ ਕਿਹਾ, ਹਾਂਜੀ ਹਾਂਜੀ ਉਸ ਦਿਨ ਦੀ ਗੱਲ ਕਰ ਰਹੀ ਹਾਂ, ਤੁਹਾਨੂੰ ਮੈਂ ਦੱਸਿਆ ਸੀ ਨਾ ਕਿ ਮੇਰੀ ਮੰਮੀ ਨਾਲ ਉਸ ਦਿਨ ਕੀ ਗੱਲ ਹੋਈ। ਹਾਂਜੀ ਤੁਸੀਂ ਬਸ ਇੰਨਾ ਦੱਸਿਆ ਸੀ ਕਿ ਤੁਹਾਡੀ ਮੰਮੀ ਪਾਪਾ ਪਿੰਡ ਆ ਰਹੇ ਨਾਨੀ ਨਾਨੀ ਨੂੰ ਮਿਲਣ ਲਈ। ਹਾਂਜੀ ਉਹ ਤਾਂ ਆ ਹੀ ਰਹੇ ਨੇ, ਪਰ ਅਸਲ 'ਚ ਕੁਛ ਗੱਲ ਹੋਰ ਹੈ। ਤਾਂ ਕਾਕਾ ਕਹਿੰਦਾ, ਹੋਰ ਕਿਹੜੀ ਗੱਲ ਹੈ ਹਰਮਨ ਜੀ ਦੱਸੋ ਵੀ ਹੁਣ। ਤਾਂ ਹਰਮਨ ਦੱਸਦੀ ਹੋਈ ਲਿਖਦੀ ਹੈ ਕਿ ਮੇਰੇ ਨਾਨਾ ਜੀ ਨੇ ਮੇਰੇ ਲਈ ਕੋਈ ਮੁੰਡਾ ਵੇਖਿਆ ਹੈ, ਉਹ ਮੇਰੇ ਰਿਸ਼ਤੇ ਬਾਰੇ ਸੋਚ ਰਹੇ ਨੇ ਤੇ ਮੰਮੀ ਪਾਪਾ ਨੂੰ ਕਹਿ ਰਹੇ ਸੀ ਕਿ ਘਰ ਪਰਿਵਾਰ ਵਧੀਆ ਹੈ, ਇੱਕ ਵਾਰ ਆ ਕੇ ਵੇਖ ਜਾਓ, ਬਾਕੀ ਜਿਵੇਂ ਤੁਹਾਨੂੰ ਚੰਗਾ ਲੱਗੇ ਬਾਅਦ 'ਚ ਦੱਸ ਦਿਓ। ਕਾਕਾ ਹਰਮਨ ਦੀ ਇਹ ਗੱਲ ਸੁਣ ਬਹੁਤ ਉਦਾਸ ਹੋ ਜਾਂਦਾ ਹੈ। ਹਰਮਨ ਨੂੰ ਕਹਿੰਦਾ ਕਿ ਹਰਮਨ ਜੀ ਮੈਂ ਤੁਹਾਡੇ ਨਾਲ ਬਾਅਦ 'ਚ ਗੱਲ ਕਰਦਾ ਹਾਂ ਜੀ। ਤਾਂ ਹਰਮਨ ਕਹਿੰਦੀ ਕਿ ਕੋਈ ਕੀ ਹੋਇਆ? ਕਾਕਾ ਕਹਿੰਦਾ, ਕੁਛ ਨਹੀਂ, ਕੋਈ ਕੰਮ ਯਾਦ ਆ ਗਿਆ, ਫਿਰ ਕਰਦਾ ਮੈਸੇਜ। ਤਾਂ ਮੈਸੇਜ ਕਰਨ ਤੋਂ ਬਾਅਦ ਕਾਕਾ ਆਪਣੇ ਫੋਨ ਬੰਦ ਕਰ ਦਿੰਦਾ ਹੈ। ਫੋਨ ਬੰਦ ਕਰਨ ਤੋਂ ਬਾਅਦ ਕਾਕਾ ਬਹੁਤ ਹੀ ਦੁਖੀ ਹੋ ਜਾਂਦਾ ਹੈ ਤੇ ਸੋਚਦਾ ਹੈ ਕਿ ਮੈਂ ਹਰਮਨ ਤੋਂ ਬਿਨਾਂ ਨਹੀਂ ਰਹਿ ਸਕਦਾ, ਜੇ ਹਰਮਨ ਦਾ ਰਿਸ਼ਤਾ ਕਿਤੇ ਹੋਰ ਗਿਆ ਫਿਰ? ਇਸ ਤੋਂ ਪਹਿਲਾਂ ਕਿ ਮੈਨੂੰ ਕੁਛ ਕਰਨਾ ਪੈਣਾ, ਮੈਂ ਆਪ ਹੀ ਆਪਣੇ ਦਿਲ ਦਾ ਹਾਲ ਦੱਸ ਦੇਣਾ ਹਰਮਨ ਨੂੰ, ਫਿਰ ਜੋ ਵੀ ਉਸਦਾ ਫੈਸਲਾ ਹੋਵੇਗਾ ਮੈਂ ਮੰਨ ਲੈਣਾ, ਪਰ ਮੈਂ ਉਸ ਤੋਂ ਬਿਨਾਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾਉਣਾ। ਬਸ ਇਸੇ ਉਦਾਸੀ ਦੇ ਆਲਮ 'ਚ ਕਾਕੇ ਨੇ ਇਹ ਰਚਨਾ ਲਿਖ ਦਿੱਤੀ। ਉਡੀਕਦਾ ਰਿਹਾ ਚੜ੍ਹਦੇ ਸੂਰਜ ਤੇ ਸੂਹੀ ਸਵੇਰ ਨੂੰ, ਪਰ ਸਾਰੀ ਉਮਰ ਮੈਂ ਕਾਲੀ ਰਾਤ ਰਿਹਾ। ਬਹੁਤ ਕੋਸ਼ਿਸ਼ ਕੀਤੀ ਕਿ ਮੇਟ ਦਿਆਂ ਗਮਾਂ ਦੇ ਰੰਗ, ਪਰ ਮੈਂ ਮੁਸਾਫਿਰ ਜਰਜਰੀ ਜ਼ਿੰਦਗੀ ਦਾ ਹਾਲਾਤ ਰਹਾ। ਉਹਦੇ ਬੂਹੇ ਤੱਕ ਤੇ ਅੱਪੜਿਆ ਪਰ ਉਸ ਤੱਕ ਨਾ ਪਹੁੰਚਿਆ, ਬਸ ਸੁਪਨੇ 'ਚ ਮਿਲਦਾ ਰਿਹਾ ਤੇ ਉਹੀ ਮੁਲਾਕਾਤ ਰਿਹਾ। ਮੈਨੂੰ ਖਾਬ ਦਿਖਾਉਂਦੀ ਰਹੀ ਤੇ ਬਣੀ ਕਿਸੇ ਹੋਰ ਦੀ ਹਕੀਕਤ, ਕਿਉਂਕਿ ਮੈਂ ਕਵੀ ਸਾਂ ਬੇਵੱਸ ਖਿਆਲਾਤ ਰਿਹਾ।
ਪਤਾ ਨਹੀਂ ਲੱਗ ਰਿਹਾ ਸੀ ਕਾਕੇ ਨੂੰ ਕਿ ਮੈਨੂੰ ਹੁਣ ਕੀ ਕਰਨਾ ਚਾਹੀਦਾ। ਉਹ ਬਸ ਕਾਪੀ ਤੇ ਆਪਣੀ ਡਾਇਰੀ ਲੈ ਕੇ ਬੈਠਾ ਹੋਇਆ ਸੀ। ਉਸਦੇ ਅੰਦਰੋਂ ਇੱਕ ਕੁਝ ਦਰਦ ਨਿਕਲ ਰਿਹਾ ਸੀ ਜੋ ਉਸਨੂੰ ਟਿਕਣ ਨਹੀਂ ਸੀ ਦੇ ਰਿਹਾ। ਉਹ ਉਸ ਦਰਦ ਨੂੰ ਬਿਆਨ ਕਰਨ ਲਈ ਇੱਕ ਹੋਰ ਰਚਨਾ ਲਿਖ ਦਿੰਦਾ ਹੈ। ਵਿੱਚ ਬਿਰਹਾਂ ਦੇ ਜਾਵਾਂ ਮੈਂ, ਕੋਈ ਐਸਾ ਗੀਤ ਬਣਾਵਾਂ ਮੈਂ, ਨਾ ਸੁਣੇ ਕੋਈ ਬਿਨ ਮੇਰੇ ਤੋਂ, ਬਸ ਮੇਰੇ ਲਈ ਹੀ ਉਹ ਗਾਵਾਂ ਮੈਂ। ਕਰ ਇਕੱਠਾ ਪੀੜ ਪਰਾਗਾ ਮੈਂ, ਕਿਸੇ ਭੱਠੀ ਤੋਂ ਪਨਾਵਾਂ ਮੈਂ, ਵਿੱਚ ਬਿਰਹਾਂ ਦੇ ਜਾਵਾਂ ਮੈਂ। ਫਿਰ ਉੱਠੇ ਦਰਦ ਅਵੱਲਾ ਉਹ, ਉਹਦੀ ਯਾਦ 'ਚ ਨੀਰ ਵਹਾਵਾਂ ਮੈਂ। ਉਹਨਾਂ ਦਰਦਾਂ ਨੂੰ ਹੀ ਗਾਉਂਦਾ ਇਸ ਜਹਾਨੋਂ ਤੁਰ ਜਾਵਾਂ ਮੈਂ, ਕੋਈ ਐਸਾ ਗੀਤ ਬਣਾਵਾਂ ਮੈਂ। ਕਿੰਜ ਕਰਾਂ ਬਿਆਨ ਜਜ਼ਬਾਤਾਂ ਨੂੰ, ਵਿੱਚ ਸੀਨੇ ਉੱਠਦੇ ਬੇਕਾਬੂ ਹਾਲਾਤਾਂ ਨੂੰ, ਚੁੱਕ ਕਲਮ ਵਾਂਗਰ ਸ਼ਿਵ ਦੇ ਇੱਕ ਵੱਖਰਾ ਕਲਾਮ ਲਿਖ ਜਾਵਾਂ ਮੈਂ, ਵਿੱਚ ਬਿਰਹਾਂ ਦੇ ਜਾਵਾਂ ਮੈਂ। ਉਧਰ ਹਰਮਨ ਦਾ ਵੀ ਇਹੋ ਹਾਲ ਸੀ ਕਿ ਜੇਕਰ ਉਸਦੇ ਮੰਮੀ ਪਾਪਾ ਨੂੰ ਸੱਚਮੁੱਚ ਉਹ ਮੁੰਡਾ ਪਸੰਦ ਆ ਗਿਆ ਫੇਰ ਮੈਂ ਤਾਂ ਮੰਮੀ ਪਾਪਾ ਨੂੰ ਮਨ੍ਹਾ ਵੀ ਨਹੀਂ ਕਰ ਸਕਦੀ। ਉਹ ਸੋਚਦੀ ਹੈ ਕਿ ਕਾਕਾ ਭਾਵੇਂ ਇਜ਼ਹਾਰ ਕਰੇ ਜਾਂ ਨਾ ਕਰੇ, ਪਰ ਮੈਂ ਉਸਨੂੰ ਜ਼ਰੂਰ ਆਪਣੇ ਦਿਲ ਦਾ ਹਾਲ ਹੁਣ ਪੱਕਾ ਦੱਸ ਦੇਣਾ ਹੈ, ਫਿਰ ਜੋ ਹੋਵੇਗਾ ਵੇਖੀ ਜਾਊਗੀ। ਨਾਲੇ ਕਾਕੇ ਕੇ ਪਿੰਡ ਰਾਣੋ ਮਾਸੀ ਹੈਗੀ, ਉਹਨੂੰ ਕਹੀਂ ਕਹੂੰ ਕਿ ਰਾਣੋ ਮਾਸੀ ਨਾਲ ਗੱਲ ਕਰੇ ਜਾ ਕੇ, ਮਾਸੀ ਆਪੇ ਮੰਮੀ ਹੋਰਾਂ ਨਾਲ ਗੱਲ ਕਰ ਲਵੇਗੀ। ਮਨਜੀਤ ਅਗਲੇ ਦਿਨ ਆਪਣੇ ਬਾਪੂ ਦਲੀਪ ਸਿੰਘ ਨੂੰ ਕਹਿੰਦਾ ਹੈ ਕਿ ਚੱਲ ਬਾਪੂ, ਅੱਜ ਆਪਾਂ ਆਪਣੇ ਪਿੰਡ ਗੇੜਾ ਕੱਢ ਕੇ ਆਉਂਦੇ ਹਾਂ। ਮੈਨੂੰ ਤਾਂ ਯਾਦ ਵੀ ਨਹੀਂ ਹੁਣ ਆਪਣੇ ਪਿੰਡ ਬਾਰੇ ਕੁਝ ਵੀ, ਨਾਲੇ ਵੇਖ ਆਵਾਂਗੇ ਕਿ ਕਿਹੋ ਜਿਹਾ ਹੈ ਮੇਰਾ ਪਿੰਡ ਤੇ ਮੇਰੇ ਪਿੰਡ ਦੇ ਖੇਤ। ਤਾਂ ਦਲੀਪਾ ਕਹਿੰਦਾ, ਕਿਉਂ ਨਹੀਂ ਪੁੱਤ, ਚੱਲਦੇ ਹਾਂ ਆਪਾਂ ਅੱਜ ਹੀ। ਤਾਂ ਮਨਜੀਤ ਕਹਿੰਦਾ, ਮੈਂ ਇੱਦਾਂ ਕਰਦਾ ਗੱਡੀ ਲੈ ਕੇ ਆਉਂਦਾ ਹਾਂ ਕਾਕੇ ਕੋਲੋਂ, ਤੁਸੀਂ ਤਿਆਰ ਰਹਿਣਾ, ਮੈਂ ਬਸ ਹੁਣੇ ਆਇਆ। ਤੇ ਇਹ ਕਹਿ ਕੇ ਮਨਜੀਤ ਕਾਕੇ ਦੇ ਘਰ ਵੱਲ ਚੱਲ ਪੈਂਦਾ। ਕਾਕੇ ਦੇ ਘਰ ਪਹੁੰਚ ਉਹ ਸਿੱਧਾ ਉਸਦੇ ਕਮਰੇ ਵੱਲ ਹੀ ਚਲਾ ਜਾਂਦਾ ਹੈ। ਕਾਕਾ ਉੱਦਾਂ ਹੀ ਆਪਣੀ ਡਾਇਰੀ ਤੇ ਹੱਥ ਰੱਖ ਸੁੱਤਾ ਪਿਆ ਸੀ। ਮਨਜੀਤ ਨੂੰ ਪਤਾ ਸੀ ਕਿ ਕਾਕਾ ਲਿਖਦਾ ਹੈ। ਜਦੋਂ ਉਸ ਦੀਆਂ ਲਿਖੀਆਂ ਰਚਨਾਵਾਂ ਨੂੰ ਪੜ੍ਹਦਾ ਹੈ ਤਾਂ ਉਹ ਸੋਚਦਾ ਹੈ ਕਿ ਇਸਨੇ ਇਹ ਦਰਦ ਭਰੀਆਂ ਰਚਨਾਵਾਂ ਐਵੇਂ ਤਾਂ ਨਹੀਂ ਲਿਖੀਆਂ ਹੋਣੀਆਂ, ਜ਼ਰੂਰ ਕੋਈ ਗੱਲ ਹੈ। ਤਾਂ ਉਹ ਉਸਨੂੰ ਉਠਾਉਂਦਾ ਹੋਇਆ ਕਹਿੰਦਾ ਹੈ, ਕਾਕੇ ਓਏ ਕਾਕੇ, ਉੱਠ ਜਾ ਯਾਰ, ਮੈਨੂੰ ਕੰਮ ਹੈ ਤੇਰੇ ਨਾਲ। ਤਾਂ ਕਾਕਾ ਉੱਠ ਜਾਂਦਾ ਹੈ ਤੇ ਮਨਜੀਤ ਨੂੰ ਸਾਹਮਣੇ ਵੇਖ ਆਖਦਾ, ਤੂੰ ਕਿੱਧਰ ਤੁਰਿਆ ਫਿਰਦਾ ਹੈ, ਦੱਸ ਕੀ ਕੰਮ ਹੈ ਤੈਨੂੰ? ਤਾਂ ਮਨਜੀਤ ਕਾਕੇ ਵੱਲ ਦੇਖਦਾ ਹੋਇਆ ਕਹਿੰਦਾ, ਕੰਮ ਤਾਂ ਬਾਅਦ 'ਚ ਦੱਸੂ, ਪਹਿਲਾਂ ਤੂੰ ਦੱਸ ਕਿ ਇਹ ਕੀ ਲਿਖੀ ਜਾਂਦਾ ਸੀ ਇੰਨਾ ਦਰਦ ਭਰਿਆ? ਕੋਈ ਗੱਲ ਹੋਈ ਹੈ ਹਰਮਨ ਨਾਲ ਤੇਰੀ, ਲੜ ਤਾਂ ਨਹੀਂ ਪਏ ਕਦੇ ਤੁਸੀਂ? ਤਾਂ ਕਾਕਾ ਕਹਿੰਦਾ, ਨਹੀਂ ਯਾਰ, ਲੜਨਾ ਕਾਹਦੇ ਲਈ ਆ, ਬਾਅਦ 'ਚ ਦੱਸੂ ਤੈਨੂੰ, ਹੁਕਮ ਕਰ ਕੀ ਕੰਮ ਹੈ? ਤਾਂ ਮਨਜੀਤ ਕਹਿੰਦਾ ਹੈ ਕਿ ਮੈਂ ਬਾਪੂ ਨਾਲ ਪਿੰਡ ਗੇੜਾ ਮਾਰਨ ਜਾਣਾ, ਗੱਡੀ ਲਾ ਕੇ ਜਾਣੀ ਹੈ, ਗੱਡੀ ਲੈ ਕੇ ਜਾਣੀ। ਤਾਂ ਕਾਕਾ ਕਹਿੰਦਾ, ਫਿਰ ਪੁੱਛਣ ਦੀ ਕੀ ਲੋੜ ਆ, ਉਹ ਖੜ੍ਹੀ ਆ ਬਾਹਰ ਫਰਿੱਜ 'ਤੇ ਚਾਬੀ ਪਈ ਹੋਣੀ ਆ, ਚੱਕ ਕੇ ਲੈ ਜਾ, ਨਾਲੇ ਜਾਂਦਾ ਜਾਂਦਾ ਬੇਬੇ ਨੂੰ ਕਹਿ ਦੇਵੀਂ ਚਾਹ ਵਾਸਤੇ। ਮਨਜੀਤ ਜਾਂਦਾ ਹੋਇਆ ਚਾਹ ਦਾ ਕਹਿ ਜਾਂਦਾ ਤੇ ਸੰਦੀਪ ਕਹਿ ਦਿੰਦੀ, ਤੂੰ ਵੀ ਬੈਠ ਜਾ ਪੁੱਤ, ਮੈਂ ਹੁਣੇ ਬਣਾ ਦਿੰਦੀ ਹਾਂ ਚਾਹ। ਤਾਂ ਮਨਜੀਤ ਕਹਿੰਦਾ ਕਿ ਨਹੀਂ ਬੇਬੇ, ਮੈਂ ਕੰਮ ਜਾਣਾ ਕਿਤੇ, ਗੱਡੀ ਲੈਣ ਲਈ ਆਇਆ ਸੀ, ਆ ਕੇ ਪੀਂਦਾ ਹਾਂ ਚਾਹ ਮੈਂ, ਨਾਲੇ ਤੈਨੂੰ ਪਤਾ ਬੇਬੇ, ਤੇਰੇ ਹੱਥਾਂ ਦੀ ਚਾਹ ਪੀਤੇ ਬਿਨਾਂ ਮੈਨੂੰ ਚੈਨ ਨਹੀਂ ਪੈਂਦਾ। ਤਾਂ ਸੰਦੀਪ ਹੱਸਦੀ ਹੋਈ ਕਹਿੰਦੀ ਹੈ, ਕੋਈ ਨਾ ਪੁੱਤ, ਜਦੋਂ ਤੇਰਾ ਦਿਲ ਕਰੇ ਕਹਿ ਦਿਆ ਕਰ ਚਾਹ ਨੂੰ। ਕੁਲਬੀਰ ਆਪਣੇ ਬਾਪੂ ਨੂੰ ਫੋਨ ਲਾ ਕੇ ਦੱਸ ਦਿੰਦੀ ਹੈ ਕਿ ਅਸੀਂ ਪੰਦਰਾਂ ਕੁ ਦਿਨਾਂ ਤੱਕ ਪਿੰਡ ਆ ਰਹੇ ਹਾਂ, ਹੋਰ ਤੁਸੀਂ ਦੱਸੋ ਫਿਰ ਪਹਿਲਾਂ ਕਿੱਦਾਂ ਕਰਨਾ ਬਾਪੂ ਜੀ? ਤਾਂ ਉਸਦੇ ਬਾਪੂ ਕਹਿੰਦੇ, ਕੋਈ ਨਾ ਮੱਲ, ਪਹਿਲਾਂ ਤੁਸੀਂ ਆ ਜਾਵੋ, ਫਿਰ ਬੈਠ ਕੇ ਸਾਰੇ ਵਿਚਾਰ ਕਰ ਲਾਂਗੇ, ਨਾਲੇ ਹਰਮਨ ਆ ਰਹੀ ਹੈ?
ਅਤੇ ਨਾ ਹੀ ਬਾਪੂ ਜੀ ਨਾ ਬਾਪੂ ਜੀ ਪੁੱਛਦੇ ਨੇ ਤਾਂ ਕੁਲਬੀਰ ਕਹਿੰਦੀ, ਨਹੀਂ ਬਾਪੂ ਜੀ, ਹਰਮਨ ਨਹੀਂ ਆ ਰਹੀ, ਬਿਜੀ ਬਹੁਤ ਹੈ, ਉਹ ਕਹਿ ਰਹੀ ਸੀ ਤੁਸੀਂ ਜਾਓ, ਉਹ ਅਗਲੀ ਵਾਰ ਜ਼ਰੂਰ ਆਵੇਗੀ ਪਿੰਡ। ਗੱਲ ਸੁਣ ਬਾਪੂ ਜੀ ਕਹਿੰਦੇ, ਠੀਕ ਹੈ ਮੱਲ, ਜਿਵੇਂ ਚੰਗਾ ਲੱਗਦਾ ਉੱਦਾਂ ਹੀ ਕਰੋ, ਆ ਜਾਓ ਫਿਰ ਤੁਸੀਂ ਹੀ, ਮੈਂ ਨਾਲੇ ਰਾਣੋ ਹੋਰਾਂ ਨੂੰ ਬੁਲਾ ਲਵਾਂਗਾ ਇੱਥੇ ਹੀ। ਤਾਂ ਕੁਲਬੀਰ ਮਨ੍ਹਾ ਕਰਨ ਲੱਗੀ ਕਿ ਨਹੀਂ ਬਾਪੂ ਜੀ, ਰਾਣੋ ਨੂੰ ਇੱਥੇ ਨਾ ਬੁਲਾਉਣਾ, ਅਸੀਂ ਆਪ ਹੀ ਉਹਨਾਂ ਕੋਲ ਜਾ ਕੇ ਆਵਾਂਗੇ। ਤਾਂ ਬਾਪੂ ਜੀ ਬੋਲਦੇ ਨੇ, ਠੀਕ ਹੈ ਮੱਲ, ਜਿਵੇਂ ਤੁਹਾਡੀ ਮਰਜ਼ੀ, ਅਸੀਂ ਕਰਦੇ ਹਾਂ ਫਿਰ ਤਿਆਰੀਆਂ ਤੁਹਾਡੇ ਸਵਾਗਤ ਦੀਆਂ, ਛੇਤੀ ਦੇਣੇ ਆ ਜਾਓ, ਨਾਲੇ ਤੇਰੀ ਬੇਬੇ ਤਾਂ ਬੜੀ ਖੁਸ਼ ਹੋਈ ਫਿਰਦੀ ਆ ਹੁਣੇ ਹੀ ਜਦੋਂ ਦਾ ਤੂੰ ਦੱਸਿਆ ਵੀ ਅਸੀਂ ਆ ਰਹੇ ਹਾਂ। ਤਾਂ ਕੁਲਵੀਰ ਵੀ ਖੁਸ਼ ਹੁੰਦੀ ਬੋਲਦੀ ਆ, ਅੱਛਾ ਬਾਪੂ ਜੀ, ਕਰਾਇਓ ਗੱਲ ਬੇਬੇ ਨਾਲ। ਤਾਂ ਬਾਪੂ ਜੀ ਫੋਨ ਬੇਬੇ ਨੂੰ ਫੜਾ ਦਿੰਦੇ ਨੇ। ਫਿਰ ਖਾਸਾ ਚਿਰ ਦੋਵੇਂ ਮਾਵਾਂ ਧੀਆਂ ਗੱਲਾਂ ਕਰਦੀਆਂ ਰਹਿੰਦੀਆਂ ਨੇ ਤੇ ਬਾਪੂ ਜੀ ਉੱਠ ਬਾਹਰ ਵੱਲ ਤੁਰ ਪੈਂਦੇ ਨੇ। ਮਨਜੀਤ ਆਪਣੇ ਬਾਪੂ ਨੂੰ ਨਾਲ ਲੈ ਕੇ ਆਪਣੇ ਪਿੰਡ ਵੱਲ ਚੱਲ ਪੈਂਦਾ ਹੈ। ਰਸਤੇ 'ਚ ਦੋਵੇਂ ਗੱਲਾਂ ਕਰਦੇ ਜਾਂਦੇ ਨੇ। ਮਨਜੀਤ ਦੱਸਦਾ ਹੈ ਕਿ ਬਾਪੂ ਜੀ, ਤੁਸੀਂ ਵੇਖੀ ਜਾਇਓ, ਆਪਾਂ ਆਪਣੇ ਪਿੰਡ 'ਚ ਸਭ ਤੋਂ ਸੋਹਣਾ ਘਰ ਬਣਾਵਾਂਗੇ। ਨਾਲੇ ਮੈਂ ਸੋਚਿਆ ਹੈ ਕਿ ਪਿੰਡ ਵਿੱਚ ਆਪਾਂ ਕੋਈ ਜ਼ਮੀਨ ਲੈ ਕੇ ਉੱਥੇ ਫਲਦਾਰ ਬੂਟੇ ਲਗਾ ਦੇਣੇ। ਬਾਪੂ ਜੀ, ਮੇਰਾ ਬਹੁਤ ਦਿਲ ਕਰਦਾ ਹੈ ਕਿ ਮੈਂ ਵੀ ਆਪਣੇ ਪਿੰਡ ਲਈ ਕੁਛ ਕਰਾਂ, ਮੈਨੂੰ ਤਾਂ ਚਾਅ ਹੀ ਬਹੁਤ ਆ ਪਿੰਡ ਜਾਣ ਦਾ। ਤਾਂ ਦਲੀਪ ਸਿੰਘ, ਹਾਂ ਪੁੱਤਰ, ਮੈਨੂੰ ਵੀ ਬਹੁਤ ਖੁਸ਼ੀ ਹੋ ਰਹੀ ਹੈ ਆਪਣੇ ਪਿੰਡ ਜਾਣ ਦੀ, ਜਿੱਥੇ ਬਚਪਨ ਬੀਤਿਆ, ਜਵਾਨੀ ਵੇਲੇ ਸੱਜਣਾ ਮਿੱਤਰਾਂ ਨਾਲ ਰਲ ਕੇ ਮੌਜਾਂ ਮਾਣੀਆਂ। ਆਪਣੇ ਪਿੰਡ ਦੀ ਦੀ ਮਿੱਟੀ ਦੀ ਮਹਿਕ ਹੀ ਵੱਖਰੀ ਹੁੰਦੀ ਹੈ। ਮੱਲ ਮਨਜੀਤ, ਤੈਨੂੰ ਪੁੱਤ ਮੈਂ ਹਮੇਸ਼ਾ ਇਹੋ ਵਾਹਿਗੁਰੂ ਜੀ ਨੂੰ ਕਹਿੰਦਾ ਹੁੰਦਾ ਕਿ ਵਾਹਿਗੁਰੂ, ਭਾਵੇਂ ਤੂੰ ਮੈਨੂੰ ਦੁਨੀਆ ਦੇ ਕਿਸੇ ਵੀ ਕੋਨੇ 'ਚ ਵਸਣ ਲਈ ਕਹਿ ਦੇਵੇਂ, ਮੈਂ ਖੁਸ਼ੀ-ਖੁਸ਼ੀ ਚਲਾ ਜਾਵਾਂਗਾ, ਪਰ ਮੇਰੇ ਆਖਰੀ ਸਾਹ ਮੇਰੇ ਮੈਨੂੰ ਮੇਰੇ ਪਿੰਡ ਦੀ ਧਰਤੀ 'ਤੇ ਹੀ ਲੈਣ ਦੇਵੀਂ। ਦਲੀਪਾ ਗੱਲ ਕਰਦਾ ਅੱਖਾਂ ਨਮ ਕਰ ਲੈਂਦਾ ਤਾਂ ਮਨਜੀਤ ਗੱਲ ਬਦਲਦਾ ਹੋਇਆ ਕਹਿੰਦਾ, ਬਾਪੂ ਜੀ ਛੱਡੋ ਹੁਣ, ਕਿਹੋ ਜਿਹੀਆਂ ਗੱਲਾਂ ਲੈ ਕੇ ਬੈਠ ਗਏ, ਕੁਛ ਨਹੀਂ ਹੁੰਦਾ ਤੁਹਾਨੂੰ, ਹਾਲੇ ਤਾਂ ਮੈਂ ਤੁਹਾਨੂੰ ਬਹੁਤ ਘੁਮਾਉਣਾ ਹੈ, ਆਪਾਂ ਕੈਨੇਡਾ ਵੀ ਜਾ ਕੇ ਆਵਾਂਗੇ, ਮੈਂ ਤੁਹਾਨੂੰ ਬਹੁਤ ਸਾਰੀਆਂ ਖੁਸ਼ੀਆਂ ਦੇਣੀਆਂ ਹਾਲੇ ਤਾਂ, ਨਾਲੇ ਹਾਲੇ ਤੁਹਾਡੀ ਉਮਰ ਹੀ ਕੀ, ਤੁਹਾਨੂੰ ਤਾਂ ਅੱਜ ਵੀ ਵੀਹ ਰਿਸ਼ਤੇ ਆ ਜਾਣ। ਇਹ ਗੱਲ ਸੁਣ ਦੋਵੇਂ ਹੱਸਣ ਲੱਗਦੇ ਨੇ। ਦਲੀਪਾ ਕਹਿੰਦਾ, ਇਹ ਗੱਲ ਆਪਦੀ ਮਾਂ ਮੂਹਰੇ ਨਾ ਕਹਿ ਦੇਵੀਂ, ਨਾਲੇ ਆਪ ਗਾਲਾਂ ਖਾਵੇਂਗਾ ਨਾਲੇ ਮੈਨੂੰ ਕਢਵਾਵੇਂਗਾ। ਦੋਵੇਂ ਜਾਣੇ ਦੋਵੇਂ ਇੱਦਾਂ ਹੱਸਦੇ ਨੇ ਤੇ ਗੱਲਾਂ ਬਾਤਾਂ ਕਰਦੇ ਪਿੰਡ ਪਹੁੰਚ ਜਾਂਦੇ ਨੇ। ਪਿੰਡ ਪਹੁੰਚ ਕੇ ਮਨਜੀਤ ਦਾ ਮਨ ਬਹੁਤ ਦੁਖੀ ਹੋ ਜਾਂਦਾ ਹੈ ਉੱਥੋਂ ਦੇ ਹਾਲਾਤ ਵੇਖ ਕੇ, ਕਿਉਂਕਿ ਪਿੰਡ ਵਿੱਚ ਕੋਈ ਵੀ ਗਲੀ ਹਾਲੇ ਤੱਕ ਪੱਕੀ ਨਹੀਂ ਸੀ ਹੋਈ। ਪਿੰਡ ਦੇ ਛੱਪੜ ਦਾ ਵੀ ਬੁਰਾ ਹਾਲ ਹੋਇਆ ਪਿਆ ਸੀ, ਥਾਂ ਥਾਂ 'ਤੇ ਪਾਣੀ ਖੜ੍ਹਾ ਸੀ। ਮਨਜੀਤ ਨੂੰ ਲੱਗਦਾ ਹੈ ਤਾਂ ਮੈਂ ਬਹੁਤ ਬੁਰੀ ਜਗ੍ਹਾ 'ਤੇ ਆ ਗਿਆ। ਪਿੰਡ ਵੇਖ ਉਹਦੇ ਮਨ 'ਚ ਜੋ ਖੁਸ਼ੀ ਪਿੰਡ ਨੂੰ ਵੇਖਣ ਦੀ ਸੀ, ਸਾਰੀ ਜਾਂਦੀ ਰਹਿੰਦੀ। ਉਹ ਜਲਦੀ ਤੋਂ ਜਲਦੀ ਹੁਣ ਇੱਥੋਂ ਜਾਣਾ ਚਾਹੁੰਦਾ ਸੀ। ਉਹ ਇੱਕ ਦੋ ਘਰਾਂ ਵਿੱਚ ਦਲੀਪੇ ਨਾਲ ਜਾ ਆਇਆ, ਫਿਰ ਆਪਣੇ ਘਰ ਨੂੰ ਵੇਖ ਕੇ ਖੇਤਾਂ ਵਿੱਚ ਜਾਣ ਲਈ ਕਹਿੰਦਾ। ਖੇਤਾਂ ਵਿੱਚ ਗੇੜਾ ਮਾਰਨ ਤੋਂ ਬਾਅਦ ਉਹ ਦਲੀਪੇ ਨੂੰ ਵਾਪਸ ਚੱਲਣ ਲਈ ਕਹਿੰਦਾ ਹੈ। ਰਸਤੇ ਵਿੱਚ ਵਾਪਸੀ 'ਤੇ ਦਲੀਪ ਸਿੰਘ ਮਹਿਸੂਸ ਕਰਦਾ ਹੈ ਕਿ ਮਨਜੀਤ ਨੂੰ ਪਿੰਡ ਦਾ ਮਾਹੌਲ ਵਧੀਆ ਨਹੀਂ ਲੱਗਿਆ, ਪਰ ਉਹ ਵੀ ਚੁੱਪ ਹੀ ਰਹਿੰਦਾ ਹੈ। ਸਾਰੇ ਰਸਤੇ ਕੋਈ ਵੀ ਗੱਲ ਨਹੀਂ ਕਰਦਾ। ਉਧਰ ਮਨਜੀਤ ਦੇ ਮਨ 'ਚ ਵੀ ਪਿੰਡ ਦੀਆਂ ਹੀ ਗੱਲਾਂ ਤੇ ਮਾਹੌਲ ਘੁੰਮ ਰਿਹਾ ਸੀ। ਉਹ ਸੋਚ ਰਿਹਾ ਸੀ ਕਿ ਪਹਿਲਾਂ ਤਾਂ ਪਿੰਡ ਦਾ ਚਾਰ ਚੁਫੇਰੇ ਨੂੰ ਬਦਲਣ ਦਾ ਸੋਚਣਾ ਹੈ, ਉਸ ਤੋਂ ਬਾਅਦ ਹੀ ਘਰ ਪਾਉਣ ਬਾਰੇ ਸੋਚਣਾ ਹੈ, ਪਰ ਇਹ ਸਭ ਇੰਨਾ ਸੌਖਾ ਨਹੀਂ ਹੈ। ਪਰ ਮੈਂ ਇਹ ਕੰਮ ਕਰਾਂਗਾ ਜ਼ਰੂਰ, ਇਹਦੇ ਲਈ ਮੈਨੂੰ ਭਾਵੇਂ ਦੁਬਾਰਾ ਕੈਨੇਡਾ ਕਿਉਂ ਨਾ ਜਾਣਾ ਪਵੇ। ਕੈਨੇਡਾ ਦਾ ਵਿਚਾਰ ਆਉਣ 'ਤੇ ਉਹਦੇ ਮੂੰਹ 'ਤੇ ਥੋੜ੍ਹੀ ਮੁਸਕਾਨ ਆ ਜਾਂਦੀ ਹੈ। ਉਹ ਮਨ 'ਚ ਬੋਲਦਾ ਹਾਂ ਕਿ ਇਸ ਕੰਮ ਲਈ ਬਹੁਤ ਪੈਸੇ ਦੀ ਲੋੜ ਪਵੇਗੀ, ਪੈਸਾ ਮੈਂ ਕੈਨੇਡਾ ਜਾ ਕੇ ਹੀ ਕਮਾਵਾਂਗਾ।
ਇੱਦਾਂ ਸੋਚਦਾ ਸੋਚਦਾ ਉਹ ਪਿੰਡ ਵਾਪਸ ਆ ਜਾਂਦੇ ਨੇ ਤੇ ਦਲੀਪ ਸਿੰਘ ਨੂੰ ਘਰ ਉਤਾਰ ਉਹ ਕਹਿੰਦਾ ਕਿ ਮੈਂ ਗੱਡੀ ਲਾ ਕੇ ਆਉਂਦਾ ਹਾਂ ਕਾਕੇ ਦੇ ਘਰ। ਤੇ ਕਾਕੇ ਦੇ ਘਰ ਗੱਡੀ ਲਾ ਕੇ ਕਾਕੇ ਦੇ ਕਮਰੇ ਵੱਲ ਜਾਂਦਾ ਹੋਇਆ ਸੰਦੀਪ ਨੂੰ ਆਖਦਾ ਕਿ ਬੇਬੇ ਜੀ, ਚਾਹ ਬਣਾ ਦਿਓ, ਮੈਂ ਕਾਕੇ ਕੋਲ ਬੈਠਦਾ ਹਾਂ। ਤੇ ਸੰਦੀਪ ਉਹਨੂੰ ਕਾਕੇ ਦੇ ਕਮਰੇ ਵੱਲ ਜਾਂਦਾ ਨੂੰ ਜਾਂਦਾ ਵੇਖ ਕਹਿੰਦੀ ਹੈ, ਕਾਕਾ ਤਾਂ ਘਰ ਹੈ ਨਹੀਂ, ਬਾਹਰ ਨੂੰ ਗਿਆ, ਤੂੰ ਬੈਠ, ਮੈਂ ਚਾਹ ਬਣਾਉਂਦੀ ਹਾਂ। ਉਦੋਂ ਹੀ ਸੰਧੂ ਵੀ ਘਰ ਆ ਜਾਂਦਾ ਹੈ। ਮਨਜੀਤ ਨੂੰ ਖੜ੍ਹਾ ਵੇਖ ਬੋਲਦਾ ਹੈ, ਆਜਾ ਪੁੱਤਰ, ਆਪਾਂ ਬੈਠਦੇ ਹਾਂ। ਤੇ ਸੰਦੀਪ ਨੂੰ ਉਹਦੇ ਵਾਸਤੇ ਚਾਹ ਲੈ ਕੇ ਆਉਣ ਲਈ ਕਹਿੰਦਾ ਹੈ। ਸੰਦੀਪ ਚਾਹ ਬਣਾਉਣ ਲਈ ਰਸੋਈ 'ਚ ਚਲੀ ਜਾਂਦੀ ਤਾਂ ਮਨਜੀਤ ਸੰਧੂ ਨਾਲ ਉਹਨਾਂ ਦੇ ਕਮਰੇ 'ਚ ਚਲਾ ਜਾਂਦਾ ਹੈ। ਉਹ ਬੈਠਦੇ ਹੀ ਮਨਜੀਤ ਨੂੰ ਪੁੱਛਦਾ ਹੈ ਕਿ ਜਾ ਆਏ ਪਿੰਡ ਤੁਸੀਂ? ਤਾਂ ਮਨਜੀਤ ਜਵਾਬ ਦਿੰਦਾ, ਹਾਂਜੀ ਬਾਪੂ ਜੀ, ਜਾ ਆਇਆ, ਪਰ ਬਾਪੂ ਜੀ ਸੱਚ ਦੱਸਾਂ ਤਾਂ ਮੈਨੂੰ ਜਿੰਨਾ ਚਾਅ ਪਿੰਡ ਵੇਖਣ ਦਾ ਸੀ, ਉਹ ਸਾਰਾ ਚਾਅ ਪਿੰਡ ਵੇਖਦਿਆਂ ਹੀ ਉਤਰ ਗਿਆ। ਤਾਂ ਸੰਧੂ ਕਹਿੰਦਾ, ਕਿਉਂ, ਇਹੋ ਜਿਹਾ ਕੀ ਹੋ ਗਿਆ ਪਿੰਡ 'ਚ? ਮਨਜੀਤ ਜਵਾਬ ਵਿੱਚ ਦੱਸਦਾ ਹੈ ਕਿ ਬਾਪੂ ਜੀ, ਉਸ ਪਿੰਡ ਦਾ ਮਾਹੌਲ ਬਹੁਤ ਹੀ ਖਰਾਬ, ਅੱਜ ਵੀ ਪਿੰਡ 'ਚ ਕੋਈ ਵੀ ਗਲੀ ਨਾਲੀ ਪੱਕੀ ਨਹੀਂ ਹੈ, ਛੱਪੜ ਦਾ ਬੁਰਾ ਹਾਲ ਹੈ, ਥਾਂ ਥਾਂ 'ਤੇ ਪਾਣੀ ਖੜ੍ਹਾ ਰਹਿੰਦਾ, ਪਤਾ ਨਹੀਂ ਪਿੰਡ ਦੀ ਪੰਚਾਇਤ ਕੀ ਕਰਦੀ ਹੈ ਕਿ ਨਹੀਂ, ਇੱਦਾਂ ਦੇ ਮਾਹੌਲ ਵਿੱਚ ਵੀ ਲੋਕ ਪਤਾ ਨਹੀਂ ਕਿਵੇਂ ਰਹਿ ਰਹੇ ਨੇ। ਬਾਪੂ ਜੀ, ਮੇਰਾ ਮਨ ਆ ਕਿ ਹੁਣ ਮੈਂ ਆਪਣੇ ਪਿੰਡ ਬਾਰੇ ਹੀ ਕੰਮ ਕਰਨਾ ਹੈ। ਤਾਂ ਸੰਧੂ ਵੀ ਆਖਦਾ ਹੈ ਕਿ ਠੀਕ ਹੈ ਪੁੱਤਰ, ਜਿਵੇਂ ਤੇਰਾ ਮਨ ਕਰਦਾ ਉੱਦਾਂ ਹੀ ਕਰ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਅੱਜ ਦੀ ਨੌਜਵਾਨ ਪੀੜ੍ਹੀ ਆਪਣੇ ਪਿੰਡ ਬਾਰੇ ਪਹਿਲਾਂ ਸੋਚਦੀ ਹੈ। ਨਾਲੇ ਪੁੱਤਰ, ਮੇਰੀ ਕੋਈ ਲੋੜ ਹੋਵੇ ਤਾਂ ਬੇਝਿਜਕ ਹੋ ਕੇ ਮੈਨੂੰ ਦੱਸ ਦੇਵੀਂ। ਤਾਂ ਮਨਜੀਤ ਆਖਦਾ ਕਿ ਬਾਪੂ ਜੀ, ਮੇਰਾ ਦਿਲ ਕਰਦਾ ਹੈ ਕਿ ਮੈਂ ਕੁਝ ਕੁ ਸਾਲ ਹੋਰ ਕੈਨੇਡਾ ਲਾ ਆਵਾਂ। ਤੁਸੀਂ ਬਸ ਮੇਰੀ ਇੰਨੀ ਕੁ ਸਹਾਇਤਾ ਕਰ ਦਿਓ ਕਿ ਬੇਬੇ ਤੇ ਬਾਪੂ ਜੀ ਨੂੰ ਤੁਸੀਂ ਸਮਝਾ ਦਿਓ ਤੇ ਮੇਰੀ ਕੈਨੇਡਾ ਜਾਣ ਲਈ ਮਦਦ ਕਰ ਦਿਓ। ਮੈਂ ਉੱਥੇ ਜਾ ਕੇ ਬਹੁਤ ਕੰਮ ਕਰਾਂਗਾ, ਇੰਨੀ ਮਿਹਨਤ ਕਰਾਂਗਾ ਕਿ ਵਾਪਸ ਆ ਕੇ ਮੈਂ ਆਪਣੇ ਪਿੰਡ ਦਾ ਨਕਸ਼ਾ ਹੀ ਬਦਲ ਦੇਵਾਂ। ਤਾਂ ਸੰਧੂ ਕਹਿੰਦਾ, ਪੁੱਤਰ, ਮੈਂ ਮਾਣ ਕਰਦਾ ਤੇਰੀ ਸੋਚ 'ਤੇ, ਮੈਂ ਆਪੇ ਸਮਝਾ ਦਿਆਂਗਾ ਉਹਨਾਂ ਨੂੰ, ਤੂੰ ਬਸ ਆਪਣੇ ਫੈਸਲੇ 'ਤੇ ਡਟਿਆ ਰਹੀਂ। ਇੰਨੇ ਨੂੰ ਸੰਦੀਪ ਚਾਹ ਲੈ ਕੇ ਆਉਂਦੀ ਹੈ। ਫਿਰ ਮਨਜੀਤ ਤੇ ਸੰਧੂ ਚਾਹ ਪੀਣ ਲੱਗਦੇ ਨੇ। ਚਾਹ ਪੀ ਮਨਜੀਤ ਜਾਣ ਲਈ ਉੱਠਦਾ ਹੈ। ਸੰਧੂ ਤੋਂ ਕਾਕੇ ਬਾਰੇ ਪੁੱਛਦਾ ਤਾਂ ਸੰਧੂ ਆਖਦਾ ਹੈ, ਉਹ ਤਾਂ ਸਵੇਰ ਦਾ ਮੋਟਰ 'ਤੇ ਹੀ ਆ, ਪਤਾ ਹੀ ਨਹੀਂ ਪਤਾ ਹੀ ਉਹਦਾ ਤੇਰਾ ਬਿਨਾਂ ਮਨ ਨਹੀਂ ਲੱਗਣਾ ਜਿਹੜਾ ਉੱਥੇ ਬੈਠਾ ਹੈ। ਮਨਜੀਤ ਹੱਸਦਾ ਹੋਇਆ ਆਖਦਾ ਹੈ ਕਿ ਮੈਂ ਵੀ ਨਹਾ ਕੇ ਜਾਂਦਾ ਹਾਂ ਉਹਦੇ ਕੋਲ। ਤੇ ਇੰਨਾ ਆਖ ਉਹ ਘਰ।